I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅੱਜ ਜੀ ਆਪਾਂ ਵੀਡੀਓ ਸ਼ੂਟ
ਕਾਲੋ, ਆਹ ਗੱਲ ਨਹੀਂ ਬਣੀ ਹੈਗੀ। ਤੂੰ ਐਂ ਕਹਿਣਾ ਸੀਗਾ ਵੀ ਹੈਲੋ ਗਾਇਜ਼, ਹੋਰ ਤੁਸੀਂ ਸਾਰੇ ਜਣੇ ਦੱਸੋ ਮੇਰੇ ਖੱਟਾ ਸੂਟ ਕਿਵੇਂ ਲੱਗਦਾ ਗਾ। ਫਿਰ ਤਾਂ ਤੈਨੂੰ ਅਸੀਂ ਕੁਝ ਕਹਿ ਵੀ ਸਕਦੇ ਸੀ, ਕੋਈ ਰਾਏ ਦੇ ਸਕਦੇ ਸੀ। ਇਹ ਤਾਂ ਕੋਈ ਗੱਲ ਹੀ ਨਹੀਂ ਬਣੀ ਜਿਹੜੀ ਤੂੰ ਕਹੀ ਆ। ਬਾਕੀ I hope ਤੈਨੂੰ ਮੇਰਾ ਕਮੈਂਟ ਵੀ ਵਧੀਆ ਲੱਗੂਗਾ, ਸੋਨੇ ਰੰਗੀ ਇੰਨੀ ਸੋਨਾ ਪਾਉਣ ਦੀ ਕੀ ਲੋੜ ਸੀ।
ਪਰ ਇਹ ਕਲਰ ਇਹਨੇ ਪਾਇਆ ਹੋਇਆ।
ਆਹ ਵੇਖ ਲਓ ਭੂਰੇ ਜੀ ਨੂੰ, ਹੈਂ, ਉਹਨੇ ਮਸਾਂ ਤਾਂ ਵਿਚਾਰੀ ਨੇ ਕੋਈ ਫਿੱਕਾ ਜਿਹਾ ਕਲਰ ਚੱਕਿਆ ਸੀਗਾ। ਜੇ ਹੁਣ ਉਹਨੇ ਫਿੱਕਾ ਕਲਰ ਚੱਕਿਆ ਤਾਂ ਹੁਣ ਆਪ ਸਿਆਪਾ ਪਾ ਕੇ ਬਹਿ ਗਈ, ਕਹਿੰਦੀ ਇਹਦਾ ਤੂੰ ਪਹਿਲਾਂ ਕਲਰ ਪਾਇਆ ਹੋਇਆ ਹੈਗਾ। ਇਹ ਕੋਈ ਗੱਲ ਬਣੀ? ਨੀ ਪੂਰੋ, ਤੂੰ ਵੀ ਰਹਿਣ ਦਿਆ ਕਰ, ਕਿਉਂਕਿ ਕਾਲੋ ਨੇ ਤੇਰੀ ਗੱਲ ਤਾਂ ਮੰਨਣੀ ਹੁੰਦੀ ਗੀ, ਐਵੇਂ ਆਪਦੇ ਮੂੰਹ ਦਾ ਕਹਿ ਕੇ ਮਾਨ ਗਵਾ ਲੈਂਦੀ ਹੁੰਦੀ ਆ।
I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਜੀ ਸਾਡੇ YouTube channel ਤੇ। ਤੇ ਅੱਜ ਆਪਾਂ ਦਿਖਾਵਾਂਗੇ ਜੀ, ਕੱਲ ਤੁਹਾਨੂੰ ਪਤਾ ਹੀ ਆ ਕਿ ਆਪਾਂ ਦਿਖਾਇਆ ਸੀ ਵਲੌਗ 'ਚ ਕਿ ਆਪਾਂ ਲਹਿੰਗੇ ਸਿਲੈਕਟ ਕਰ ਲਏ ਹਨਾ ਆਪਣੇ।
ਹਾਂ ਹਾਂ, ਅਸੀਂ ਤੇਰੇ ਲਹਿੰਗੇ ਤਾਂ ਅਸੀਂ ਚੈੱਕ ਕਰ ਲਏ, ਤੂੰ ਜਿਹੜੇ ਜਿਹੜੇ ਲਹਿੰਗੇ ਕੀਤੇ ਹੈਗੇ। ਤੂੰ ਅੱਗੇ ਗੱਲ ਕਰ, ਅੱਗੇ ਕੀ ਗੱਲ ਕਰਨਾ ਚਾਹੁੰਦੀ ਅੱਜ ਦੇ ਵਲੌਗ 'ਚ?
ਆਪਣੀ ਸ਼ਾਪਿੰਗ ਤਾਂ ਹੋ ਗਈ ਸੀ ਡਨ ਤੇ ਅੱਜ ਦੀਪ ਜੀ ਗਏ ਆ ਸ਼ਹਿਰ ਤੇ ਨਾਲ ਗਿਆ ਮੇਰਾ ਬ੍ਰਦਰ ਤੇ ਵੇਖਦੇ ਆ ਕੀ ਕੁਛ ਲੈ ਕੇ ਆਉਂਦੇ ਆ ਤੇ ਤੁਹਾਨੂੰ ਵਲੌਗ 'ਚ ਦਿਖਾਵਾਂਗੇ ਤੇ ਆਪਣੇ ਵਲੌਗ ਨਾਲ ਬਣੇ ਰਹੋ। ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਲੱਗਿਆ।
ਕਾਲੋ, ਪਹਿਲਾਂ ਤਾਂ ਆਹ ਫੋਨ ਜਿਹਾ ਨਾ ਜਿਹੜਾ ਇੱਕ ਡਾਂਗ ਨਾਲ ਬੰਨ੍ਹ ਲੈ, ਠੀਕ ਹੈ? ਤੈਨੂੰ ਚੰਗਾ ਸੁਝਾਅ ਦਿੰਨੇ ਹੈਗੇ ਆ, ਵਰਨਾ ਤੇਰੀ ਜਿਹੜੀ ਬਾਂਹ ਹੈ ਨਾ, ਇਹਦੇ 'ਚ ਐਸੀ ਕੜਿੱਲ ਅੜੂਗੀ ਤੇ ਮੁੜ ਕੇ ਨਾ ਇਹ ਠੀਕ ਵੀ ਨਹੀਂ ਹੋਣੀ ਹੈਗੀ, ਫਿਰ ਐਂ ਸਿੱਧੀ ਰਿਹਾ ਕਰੂਗੀ ਇਹ, ਠੀਕ ਹੈ ਨਾ? ਆ ਇੱਕ ਮੈਨੂੰ ਤੇਰੇ ਇੱਕ ਇਹਦੀ ਦੀਪ ਜੀ ਦੀ ਨਹੀਂ ਸਮਝ ਆਉਂਦੀ ਹੈਗੀ, ਤੂੰ ਅੱਧਾ ਫੋਨ ਮਾਰਦੇ ਨਾਲ ਦੀ ਨਾਲ ਠੂੰ ਵੱਜਦਾ। ਇਹਨੂੰ ਕੰਮ ਕੁਮ ਕੋਈ ਹੈ ਨਹੀਂ ਕਿ ਪੜ੍ਹਾਈ ਪੜੂਈ ਕਰਦੇ ਨਹੀਂ ਹੈਗੇ ਤੁਸੀਂ? ਜਮੇ ਹੀ ਵਿਹਲੇ ਫਿਰਦੇ ਹੋ ਯਾਰ।
ਕਿੱਦਾਂ ਲੱਗਿਆ। ਤੇ ਬਾਕੀ ਉਹ ਆ ਰਿਹਾ, ਥੋੜਾ ਕੁ ਟਾਈਮ ਰਹਿ ਗਿਆ, ਓਨਾ ਟਾਈਮ ਤੇ ਚੌਲ ਬਣਾ ਰਹੇ ਆ ਤੇ ਦੀਪ ਨੂੰ ਬਹੁਤ ਜ਼ਿਆਦਾ ਪਸੰਦ ਆ, ਇਸ ਲਈ ਆਪਾਂ ਚੌਲ ਬਣਾਏ ਤੇ ਫਿਰ ਆਪਣੇ ਵਲੌਗ ਨਾਲ ਬਣੇ ਰਹੋ।
ਚਲ ਉਹ ਗੱਲ ਤਾਂ ਠੀਕ ਹੈ ਵੀ ਤੁਸੀਂ ਚੌਲ ਚੂਲ ਬਣਾਏ ਆ, ਤੂੰ ਆਹ ਗੱਲ ਦੱਸ, ਜਿਹੜੇ ਸਿਰ 'ਚ ਮਾਰ ਕੇ ਆ ਜਿਹੜੀ ਉਂਗਲ ਜੀ ਐਂ ਕਰਕੇ ਦੇਖੀ ਹੈ ਨਾ ਸਾਹਮਣੇ ਨੂੰ, ਕੀ ਗੱਲ, ਇਹ 'ਚ ਜੂੰ ਫਸੀ ਸੀ ਕਿ ਤੈਨੂੰ ਆਦਤ ਪੈ ਰਹੀ ਹੈ? ਮੈਨੂੰ ਲੱਗਦਾ ਹਨਾ, ਜੂਆਂ ਤਾਂ ਤੇਰੇ ਹੋਣੀਆਂ ਭਾਈ, ਪੱਕਾ ਹੀ ਹੋਣੀਆਂ।
ਐਂਡ ਸਤਿ ਸ੍ਰੀ ਅਕਾਲ ਜੀ। ਆ ਗਏ? ਖੁਸ਼ ਆ ਮੋਦੀ?
ਨਹੀਂ ਨਹੀਂ, ਰਾਹ 'ਚ ਹੀ ਨੇ ਹਜੇ ਤਾਂ। ਨਹੀਂ ਤੈਨੂੰ ਦੀਂਹਦਾ ਨਹੀਂ ਪਿਆ, ਸਾਹਮਣੇ ਤੇਰੇ ਆਏ ਖੜੇ ਹੈਗੇ, ਇਹਦੇ ਉੱਤੇ ਕੀ ਹੋਊਗਾ?
ਮੋਦੀ, ਕਿੰਨੇ ਪੈਸੇ ਲਵਾਇਆ?
ਸੋਨੂੰ, ਜਿਹੜੀ ਆਹ ਤੇਰੀ ਆਦਤ ਹੈ ਨਾ, ਆਹ ਤਾਂ ਜਮਾਂ ਬੇਕਾਰ ਸਿਰੇ ਦੀ ਘਟੀਆ ਆਦਤ ਹੈ। ਜਿਹੜੀ ਤੂੰ ਆਹ ਅਗਲੇ ਦਾ ਮੂੰਹ ਜਿਹਾ ਐ ਭਚੀੜ ਲੈਂਦੀ ਹੈ ਨਾ, ਬਸ ਕੀ ਇਹ ਕਹੀਏ, ਖੁਸ਼ੀ ਤੋਂ ਅੱਗੇ ਤੋਂ ਵੀ ਭੈੜਾ ਹੀ ਜਾਫਾ ਤੇਰਾ ਤਾਂ ਯਾਰ।
ਹਾਂ, ਬੱਤੀ ਹੋਊਗਾ ਨਾ, ਮੇਰੀ ਹੋਊਗਾ ਬੱਤੀ ਵਾਲਾ।
ਇਹ ਤਾਂ ਚਮਤੀ ਆ ਗਈ। ਆ ਕਿਹਦੀ ਪੈਂਟ ਆ ਜੀ?
ਇਹ ਤਾਂ ਮੇਰੀ ਆ।
ਤੁਹਾਡੀ?
28 ਆ, ਮੋਦੀ ਦੀ ਆ। ਮੋਦੀ।
ਲੈ ਦੱਸ, ਨਾਮ ਤਾਂ ਦੇਖ ਲਓ, ਸਾਲੇ ਸੈਂਟਰ ਸਰਕਾਰ ਦੇ ਤਾਂ ਨਾਮ ਚੱਕੀ ਫਿਰਦੇ ਆ ਪੂਰੇ ਪਰਿਵਾਰ 'ਚ।
ਮੈਂ ਕਿਹਾ ਚੱਲ ਇਹਨੂੰ ਦਵਾ ਦੇ ਇੱਕ ਯਾਰ ਜੀ।
ਹਾਂਜੀ, ਦਿਖਾਓ ਫਿਰ ਕੀ ਕੀ ਲੈ ਕੇ ਆਏ ਹੋ?
ਇਹ ਸੋਨੂੰ, ਤੂੰ ਰਹਿਣ ਦਿਆ ਕਰ, ਕਿਤੇ ਨੀ ਤੇਰੀ ਦੀਪ ਜਾਨ ਤੇਰੇ ਵਾਸਤੇ ਸੱਗੀ ਫੁੱਲ ਲੈ ਕੇ ਆਇਆ ਵੀ ਤੂੰ ਲਾਣ ਬਣੀ ਖੜੀ ਆ, ਹੈਂ? ਉਹ ਅਗਲਾ ਆਪਦੀ ਸ਼ਾਪਿੰਗ ਕਰਕੇ ਲਿਆਇਆ ਹੈਗਾ, ਇੰਨਾ ਟਾਈਮ ਉਹਨੂੰ ਹੁੰਦਾ ਹੀ ਨਹੀਂ। ਤੂੰ ਤਾਂ ਪਰ ਵਿਹਲੀ ਹੁੰਨੀ ਹੈਗੀ, ਉਹਦੇ ਕੋਲ ਇੰਨਾ ਟਾਈਮ ਕਿੱਥੇ ਹੈਗਾ?
ਮੋਦੀ ਦੇ ਦੇਖ ਤੂੰ ਕੱਪੜੇ, ਹੈਂ? ਆਹ ਤਾਂ ਮੇਰੀ ਪੈਂਟ ਵਾਲੀ ਆ।
ਅੱਛਾ ਮੋਦੀ ਖੁਸ਼ ਆ? ਦਿਖਾਓ, ਦਿਖਾਓ।
ਮੋਦੀ ਦੀ ਖੁਸ਼ੀ ਤਾਂ ਆਪਦੀ ਖੁਸ਼ੀ ਹੈ, ਚੱਲ ਕੋਈ ਗੱਲ ਨਹੀਂ। ਆ ਜਿਹੜਾ ਟੋਨ ਲਾ ਕੇ ਤੂੰ ਉਹਦਾ ਜਲੂਸ ਕੱਢਤਾ, ਇਹ ਕੀ ਕੀਤਾ ਸੋਨੂੰ ਤੂੰ? ਬਾਕੀ ਮੋਦੀ, ਤੂੰ ਕਿਉਂ ਚੁੱਪ ਐ ਵੇ? ਤੂੰ ਵੀ ਕਹਿ ਦੇ ਨਾ, भाइयों और बहनों, मुझे इनकी शॉपिंग बिल्कुल भी पसंद नहीं आई।
ਤੁਸੀਂ ਇਹ ਰੱਖਿਆ? ਇਹ ਕਿਹਦੀ ਆ?
ਆ ਇਹਨੇ ਲੈਤੀ ਨੇ।
ਕਿਹੜੀ ਸੋਹਣੀ ਆ।
ਤੇ ਮੋਦੀ ਦੀ ਵੀ।
ਅੱਛਾ।
ਇੱਕ ਆਹ ਪੈਂਟ ਹੈਗੀ।
ਪੈਂਟ ਕਰੀਏ।
ਆਹ ਦੇਖੋ, ਕੜੀ ਫੜੀ ਸੀ ਮੈਂ ਕਿਹਾ। ਇੱਕ ਆਹ।
ਇਹ ਤੁਹਾਡੇ ਲੱਗਦੀ ਆ।
ਨਹੀਂ, ਮੇਰੀ ਨਹੀਂ, ਆਹ ਲੱਗ ਮੇਰੀ।
ਅੱਛਾ ਜੀ।
ਲੱਕ ਨੂੰ ਲੱਗੇ।
ਪੂਰੀ ਵਧੀਆ ਫਿਟਿੰਗ ਆ, ਵਧੀਆ ਘੈਂਟ ਆ।
ਕਿਉਂ ਬੋਲੇ?
ਹੋਰ ਗੁਰਦੁਆਰੇ ਕੇ ਪਾਉਣ ਦੇ।
ਵੇ ਕੀ ਵੇ ਦੀਪ, ਆ ਤੂੰ ਕੀ ਕੀਤੀ ਹੈਗੀ ਹੈ? ਸੋਨੂੰ ਵਿਚਾਰੀ ਸਵੇਰੇ ਦੀ ਪੱਬਾਂ ਤੇ ਹੋਈ ਫਿਰਦੀ ਸੀ ਵੀ ਦੀਪ ਜਾਨ ਅੱਜ ਤਾਂ ਸ਼ਾਪਿੰਗ ਕਰਨ ਗਏ ਆ, ਸ਼ਾਪਿੰਗ ਕਰਨ ਗਏ ਆ, ਵੀ ਪਤਾ ਨਹੀਂ ਕੀ ਕੀ ਕੁਛ ਲੈ ਕੇ ਆਉਣਗੇ। ਤੂੰ ਤਾਂ ਬਸ ਪੈਂਟਾਂ ਸ਼ਰਟਾਂ ਹੀ ਚੱਕੀ ਫਿਰਦਾ, ਸੋਨੂੰ ਵਾਸਤੇ ਤਾਂ ਕੁਛ ਲੈ ਆਉਂਦਾ। ਵਾਹ ਜੀ ਵਾਹ, ਏਲੀਅਨ ਗੈਂਗ ਜਿੰਦਾਬਾਦ। ਤੁਹਾਡਾ ਤਾਂ ਜਮੀ ਬਸ ਸਰਿਆ ਪਿਆ ਯਾਰ, ਕੁਛ ਹੀ ਨਹੀਂ ਕਹਿ ਸਕਦੇ ਇਹਨਾਂ ਨੂੰ, ਕਿਸੇ ਦੀ ਕੋਈ ਪਰਵਾਹ ਨਹੀਂ ਕਰਦੇ ਇਹ ਲੋਕ। ਤੁਸੀਂ ਆਪਣੀਆਂ ਜੋੜੀਆਂ ਮੁਤਾਬਕ ਤਾਂ ਖੜ ਕੇ ਨੱਚ ਲੈਂਦੇ ਹੈਂ, ਉੱਤੋਂ ਤੁਸੀਂ ਵੀਡੀਓ ਬਣਾਈ ਜਾਂਦੇ ਹੋ, ਬਲੌਗ ਬਣਾਈ ਜਾਂਦੇ ਹੋ। ਉਹ ਯਾਰ ਕਮੈਂਟਾਂ 'ਚ ਤੁਹਾਡੀ ਬੜੀ ਲਾਪਾ ਹੋਣ ਲੱਗ ਰਹੀ ਹੈ ਵੀ ਸੋਨੂੰ ਕਿੱਥੇ ਆ, ਦੀਪ ਕਿੱਥੇ ਆ।
कौन है ये लोग? कहां से आते हैं ये?